ਦੋ ਹਜ਼ਾਰ ਉੱਨੀ 'ਚ ਪੰਜ ਅਗਸਤ ਨੂੰ ਕਸ਼ਮੀਰ ਦਾ, ਜੰਮੂ ਕਸ਼ਮੀਰ ਦਾ ਰੁਤਬਾ ਆਰਟੀਕਲ ਤਿੰਨ ਸੌ ਸੱਤਰ, ਪੈਂਤੀ ਏ ਵੀ ਖਤਮ ਕੀਤਾ। ਹਾਲਾਂ ਸੁਪਰੀਮ ਕੋਰਟ 'ਚ ਦਸੰਬਰ ਦੇ ਮਹੀਨੇ 'ਚ ਵੀਹ ਸੌ ਤੇਈ 'ਚ ਇੰਡੀਅਨ ਗਵਰਨਮੈਂਟ ਨੇ ਕਮਿਟਮੈਂਟ ਦਿੱਤੀ ਸੀ, ਉਹਨੇ ਵੀ ਕਿਹਾ ਜੀ very soon it should be restored. ਅੱਜ ਅਸੀਂ ਦੇਖ ਰਹੇ ਹਾਂ ਕਿ ਚੋਣਾਂ ਹੁਣ ਯੂਨੀਅਨ ਟੈਰੀਟਰੀ ਦੀਆਂ ਹੋਣ ਜਾ ਰਹੀਆਂ ਨੇ, ਅਜੇ ਤੱਕ ਸੂਬੇ ਦਾ ਰੁਤਬਾ ਨਹੀਂ ਦਿੱਤਾ ਗਿਆ। ਰਾਹੁਲ ਗਾਂਧੀ, ਜਿਹਦੇ ਦਾਦੇ ਨੇ ਇਹ ਸਾਰੀ ਡੀਲ ਕੀਤੀ ਸੀ ਸ਼ੇਖ ਅਬਦੁੱਲੇ ਨਾਲ ਜਾਂ ਦੂਜੇ, ਪਰ ਇਹ ਉਹਦਾ ਪੋਤਾ ਵੋਟਾਂ ਤਾਂ ਮੰਗ ਰਿਹਾ ਹੈ ਦਿੱਲੀ ਸਰਕਾਰ ਨੂੰ ਵੀ, ਮੋਦੀ ਨੂੰ, ਲੇਕਿਨ ਇੰਨਾ ਕੀ ਇਕਰਾਰ ਹੈ ਕਿ ਜੇ ਅਸੀਂ ਤੁਹਾਡਾ ਸੂਬਾ ਰੀਸਟੋਰ ਕਰ ਦਿਆਂਗੇ, that means nothing. ਇਹ ਭਾਰਤ ਦੇ ਇਤਿਹਾਸ 'ਚ ਪਹਿਲੀ ਵਾਰ ਹੋਇਆ। ਇਹ ਤਾਂ ਹੁੰਦਾ ਸੀ ਕਿ ਜਿਹੜੀ ਯੂਨੀਅਨ ਟੈਰੀਟਰੀ ਹੈ ਉਹਨੂੰ ਸੂਬੇ ਦਾ ਰੁਤਬਾ ਦਿੱਤਾ ਜਾਂਦਾ ਸੀ, ਪਰ ਇੱਥੇ ਸੂਬਾ ਜਿਹੜਾ ਸੀ ਉਹਨੂੰ ਯੂਨੀਅਨ ਟੈਰੀਟਰੀ 'ਚ ਬਣਾ ਦਿੱਤਾ ਗਿਆ। ਇਹ ਸਾਰੇ 'ਚ ਕਸ਼ਮੀਰੀਆਂ ਨੂੰ ਜਿਹੜਾ ਉਹ ਕੋਈ ਨੌਕਰੀਆਂ ਜਾਂ ਦੂਸਰਿਆਂ ਦੇ ਵਿੱਚ ਉਹਨਾਂ ਨੂੰ ਬਾਹਰ ਕੱਢ ਕੇ ਬਾਹਰਲੇ ਲੋਕਾਂ ਦਾ ਕਬਜ਼ਾ ਕਰਵਾਇਆ ਜਾ ਰਿਹਾ।
ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਭ ਦਾ ਭਰਪੂਰ ਸਵਾਗਤ ਹੈ। ਸੋ ਵੀ ਉਸ ਗੱਲਬਾਤ ਕਰਨ ਜਾ ਰਹੇ ਹਾਂ ਜੰਮੂ ਕਸ਼ਮੀਰ ਦੇ ਹਵਾਲੇ ਨਾਲ ਕਿ ਜੰਮੂ ਕਸ਼ਮੀਰ ਦੀ ਯੂਨੀਅਨ ਟੈਰੀਟਰੀ ਵਿੱਚ ਚੋਣਾਂ ਜਿਹੜੀਆਂ ਨੇ ਹੋਣ ਜਾ ਰਹੀਆਂ ਔਰ ਕਾਂਗਰਸ ਸਮੇਤ ਅੱਡ ਅੱਡ ਧਿਰਾਂ ਨੇ ਜੰਮੂ ਕਸ਼ਮੀਰ ਨੂੰ ਸੂਬੇ ਦਾ ਦਰਜਾ ਦੇਣ ਦਾ ਦਾਅਵਾ ਤਾਂ ਕੀਤਾ ਹੈ, ਪਰ ਕਿਸੇ ਵੀ ਧਿਰ ਵੱਲੋਂ ਆਰਟੀਕਲ ਤਿੰਨ ਸੌ ਸੱਤਰ ਨੂੰ ਮੁੜ ਬਹਾਲ ਕਰਨ ਲਈ ਕੁਝ ਨਹੀਂ ਕਿਹਾ ਗਿਆ। ਸੋ ਜ਼ਾਹਿਰ ਹੈ ਕਿ ਇਹ ਜੰਮੂ ਕਸ਼ਮੀਰ ਦੇ ਲੋਕਾਂ ਨਾਲ ਭਾਰਤੀ ਸਟੇਟ ਅਤੇ ਸਿਆਸੀ ਧਿਰਾਂ ਵੱਲੋਂ ਕੀਤਾ ਜਾ ਰਿਹਾ ਜਿਹੜਾ ਇੱਕ ਵੱਡਾ ਧੋਖਾ ਹੈ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ ਐਂਡ ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਦੇਖੋ, ਜਿਹੜੀਆਂ ਲੋਕਾਂ ਦੀਆਂ ਯਾਦਾਂ ਚੋਂ ਨਿਕਲ ਰਹੇ ਅਖਾਣ ਹੁੰਦੇ ਨੇ, ਜਿਨ੍ਹਾਂ ਦੇ ਵਿੱਚ ਵਿਜ਼ਡਮ ਆਫ the ages ਹੁੰਦੀ ਹੈ, ਜਿਹੜੀ ਉਮਰਾਂ ਦੀ ਸਿਆਣਪ, ਉਹ ਕਈ ਕਈ ਜਨਰੇਸ਼ਨਾਂ ਬਾਅਦ ਜਿਹੜਾ ਅਖਾਣ ਬਣਦਾ ਉਸ ਦੀ ਇੱਕ ਆਪਣੀ ਖੂਬਸੂਰਤੀ ਹੁੰਦੀ ਹੈ। ਪਿਛਲੇ ਦਿਨਾਂ 'ਚ ਹੀ ਮੈਂ ਕਿਸੇ ਨਾਲ ਡਿਸਕਸ਼ਨ ਦੇ ਵਿੱਚ ਗੱਲ ਕਰਦਿਆਂ ਕਿਹਾ, ਮੈਂ ਕਿਹਾ ਵੀ ਬਹੁਤ ਵਾਰ ਬੰਦਾ ਯਤਨ ਤਾਂ ਕਰ ਰਿਹਾ ਹੁੰਦਾ ਆਪਣੇ ਵੱਲੋਂ ਕੁਛ ਨਾ ਕੁਛ ਕਰਨ ਦਾ, ਪਰ ਉਹਦਾ ਬਣ ਹੋਰ ਦਾ ਹੋਰ ਜਾਂਦਾ। ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮੇਰੇ ਮਾਤਾ ਜੀ ਇੱਕ ਅਖਾਣ ਇਸਤੇਮਾਲ ਕਰਦੇ ਸੀ ਕਿ ਵਾਹ ਕਿਸਮਤ ਦਿਆ ਬਲੀਆ, ਖਿੱਦ ਰਿੱਧੀ ਖੀਰ ਤੇ ਬਣ ਗਿਆ ਦਲੀਆ।
ਹੂੰ
ਉਹਨਾਂ ਨੂੰ ਬਹੁਤ ਪਸੰਦ ਆਈ ਗੱਲ।
ਹੂੰ
ਮੈਂ ਕਿਹਾ ਵੀ ਹੁਣ ਰੈਸਪੀ ਤਾਂ ਉਹੀ ਹੁੰਦੀ ਹੈ, ਅੱਗ ਵੀ ਉਹੀ ਹੈ, ਦੂਜੀ ਅੱਗ ਥੋੜ੍ਹੀ ਤੇਜ਼ ਹੋ ਗਈ, ਤੁਸੀਂ ਪਾਸੇ ਹੋ ਗਏ ਤੇ ਉਹ ਖੀਰ ਦਾ ਦਲੀਆ ਬਣ ਗਿਆ।
ਹੂੰ
ਵੀ ਇਹੀ ਬਹੁਤ ਵਾਰੀ ਜਦੋਂ ਅਸੀਂ ਕਿਸਮਤ ਦੇ ਬਲੀ ਦੀ ਗੱਲ ਕਰਦੇ ਹਾਂ ਕਿ ਕਈ ਵਾਰ ਨੋ ਮੈਟਰ ਤੁਸੀਂ ਕਿੰਨੇ ਸਿੰਸੀਅਰ ਐਫਰਟ ਨਾਲ ਕੁਝ ਕਰਦੇ ਹੋ ਤੇ ਕੁਛ ਦਾ ਕੁਛ ਬਣ ਜਾਂਦਾ ਹੈ ਨਾ।
ਹੂੰ ਕੁਛ ਬਣ ਜਾਂਦਾ।
ਸੋ ਮੈਂ ਇਸੇ ਤਰ੍ਹਾਂ ਜਦੋਂ ਅੱਜ ਰਾਹੁਲ ਗਾਂਧੀ ਹੁਣ ਕਸ਼ਮੀਰ ਦੇ ਦੌਰੇ ਤੇ ਹੈ, ਸਾਰੀਆਂ ਧਿਰਾਂ ਉੱਥੇ ਯੂਨੀਅਨ ਟੈਰੀਟਰੀ ਬਣਾ ਦਿੱਤਾ ਦੋ ਹਜ਼ਾਰ ਉੱਨੀ 'ਚ ਪੰਜ ਅਗਸਤ ਨੂੰ ਕਸ਼ਮੀਰ ਦਾ, ਜੰਮੂ ਕਸ਼ਮੀਰ ਦਾ ਰੁਤਬਾ ਆਰਟੀਕਲ ਤਿੰਨ ਸੌ ਸੱਤਰ ਪੰਤਾਲੀ ਏ ਵੀ ਖਤਮ ਕੀਤਾ, ਉਹਦੇ ਦੋ ਹਿੱਸੇ ਕਰ ਦਿੱਤੇ, ਯੂਨੀਅਨ ਟੈਰੀਟਰੀ ਲਦਾਖ ਅੱਡ ਕਰ ਦਿੱਤਾ ਔਰ ਜੰਮੂ ਔਰ ਕਸ਼ਮੀਰ ਨੂੰ ਬਣਾ ਕੇ ਪੰਜ ਸਾਲ ਹੋ ਗਏ ਨੇ। ਹਾਲਾਂ ਸੁਪਰੀਮ ਕੋਰਟ 'ਚ ਦਸੰਬਰ ਦੇ ਮਹੀਨੇ 'ਚ ਵੀਹ ਸੌ ਤੇਈ 'ਚ ਇੰਡੀਅਨ ਗਵਰਨਮੈਂਟ ਨੇ ਕਮਿਟਮੈਂਟ ਦਿੱਤੀ ਸੀ, ਉਹਨੇ ਵੀ ਕਿਹਾ ਜੀ very soon it should be restored. ਅੱਜ ਅਸੀਂ ਦੇਖ ਰਹੇ ਹਾਂ ਕਿ ਚੋਣਾਂ ਹੁਣ ਯੂਨੀਅਨ ਟੈਰੀਟਰੀ ਦੀਆਂ ਹੋਣ ਜਾ ਰਹੀਆਂ ਨੇ, ਅਜੇ ਤੱਕ ਸੂਬੇ ਦਾ ਰੁਤਬਾ ਨਹੀਂ ਦਿੱਤਾ ਗਿਆ।
ਹੂੰ ਅੱਛਾ।
ਔਰ ਇਹ ਜਿੰਨੀਆਂ ਧਿਰਾਂ ਉੱਥੇ, ਹੁਣ ਕਾਂਗਰਸ ਨੇ ਨੈਸ਼ਨਲ ਕਾਨਫਰੰਸ ਉਮਰ ਅਬਦੁੱਲਾ, ਫਾਰੂਕ ਅਬਦੁੱਲਾ ਨਾਲ ਸਮਝੌਤਾ ਕੀਤਾ, ਜਿੰਨੀਆਂ ਵੀ ਉਹਨਾਂ ਦੀਆਂ ਅੱਸੀ ਨੱਬੇ ਸੀਟਾਂ ਨੇ ਉਹਨਾਂ ਦੇ ਉੱਤੇ ਰਲ ਕੇ ਇਲੈਕਸ਼ਨ ਲੜਨਗੇ।
ਹੂੰ
ਹੁਣ ਰਾਹੁਲ ਗਾਂਧੀ ਨੇ ਉੱਥੇ ਬੜਾ ਅਨੰਤਨਾਗ 'ਚ ਵੀ ਔਰ ਸ੍ਰੀਨਗਰ 'ਚ ਵੀ ਜਿਹੜੀਆਂ ਸਪੀਚਸ ਕੀਤੀਆਂ, ਉਹਦੇ 'ਚ ਉਹਨੇ ਇਹ ਕਿਹਾ ਕਿ ਜੀ ਦੇਖੋ, ਇਹ ਭਾਰਤ ਦੇ ਇਤਿਹਾਸ 'ਚ ਪਹਿਲੀ ਵਾਰ ਹੋਇਆ। ਇਹ ਤਾਂ ਹੁੰਦਾ ਸੀ ਕਿ ਜਿਹੜੀ ਯੂਨੀਅਨ ਟੈਰੀਟਰੀ ਆ ਉਹਨੂੰ ਸੂਬੇ ਦਾ ਰੁਤਬਾ ਦਿੱਤਾ ਜਾਂਦਾ ਸੀ, ਪਰ ਇੱਥੇ ਸੂਬਾ ਜਿਹੜਾ ਸੀ ਉਹਨੂੰ ਯੂਨੀਅਨ ਟੈਰੀਟਰੀ 'ਚ ਬਣਾ ਦਿੱਤਾ ਗਿਆ। ਔਰ ਇਸੇ ਤਰ੍ਹਾਂ ਹਰ ਅਸੀਂ ਰਾਜੇ ਖਤਮ ਕਰਤੇ ਸੀ ਸੰਤਾਲੀ 'ਚ, ਹੁਣ ਮਨੋਜ ਸਿਨਹਾ ਜਿਹੜਾ ਲੈਫਟੀਨੈਂਟ ਗਵਰਨਰ ਹੈ ਉਹ ਰਾਜਾ ਹੈ, ਉਹਦਾ ਹੀ ਸਾਰਾ ਚੱਲ ਰਿਹਾ। ਔਰ ਇਹ ਸਾਰੇ 'ਚ ਕਸ਼ਮੀਰੀਆਂ ਨੂੰ ਜਿਹੜਾ ਉਹ ਕੋਈ ਨੌਕਰੀਆਂ ਜਾਂ ਦੂਸਰਿਆਂ ਦੇ ਵਿੱਚ ਉਹਨਾਂ ਨੂੰ ਬਾਹਰ ਕੱਢ ਕੇ ਬਾਹਰਲੇ ਲੋਕਾਂ ਦਾ ਕਬਜ਼ਾ ਕਰਵਾਇਆ ਜਾ ਰਿਹਾ।
ਹੂੰ
ਔਰ ਅਸੀਂ ਜਿਹੜਾ ਉਹ ਜਦ ਜਦ ਸਾਡੀ ਸਰਕਾਰ ਬਣੀ ਦਿੱਲੀ ਦੇ ਵਿੱਚ ਵੀ ਦੂਜੇ, ਅਸੀਂ ਜੰਮੂ ਕਸ਼ਮੀਰ ਦਾ ਜਿਹੜਾ ਰੁਤਬਾ ਇੱਕ ਸਟੇਟ ਦੇ ਤੌਰ ਤੇ ਐਜ਼ ਏ ਸਟੇਟਹੁੱਡ ਉਹਦਾ ਰੀਸਟੋਰ ਕਰਾਂਗੇ।
ਹੂੰ
ਹੁਣ ਗੱਲ ਇਹਨਾਂ ਦੀ ਕਰੀਏ ਤੇ ਜੇ ਮੈਂ ਅਖਾਣ ਤੋਂ ਗੱਲ ਇਸ ਲਈ ਸ਼ੁਰੂ ਕੀਤੀ ਵੀ ਲੋਕ ਅਖਾਣਾਂ ਦੇ ਵਿੱਚ ਇੱਕ ਅਖਾਣ ਹੈ ਕਿ ਮੂੰਹ ਮੇ ਰਾਮ ਰਾਮ ਬਗਲ ਮੇ ਛੁਰੀ।
ਬਗਲ ਵਿੱਚ
ਹੁਣ ਇਹ ਇੱਕ ਅਖਾਣ ਤੋਂ ਬਿਹਤਰ ਹੋਰ ਲੰਬੀਆਂ ਚੌੜੀਆਂ ਤੁਸੀਂ ਕਿਤਾਬਾਂ ਵੀ ਲਿਖੋ ਤੇ ਤੁਸੀਂ ਬ੍ਰਾਹਮਣਵਾਦ, ਹਿੰਦੂਤਵਾ ਜਾਂ ਇਹਨਾਂ ਦੇ ਕਰੈਕਟਰ ਨੂੰ ਬਿਆਨ ਨਹੀਂ ਸਕਦੇ।
ਹੂੰ
ਔਰ ਜਦੋਂ ਗੁਰੂ ਨਾਨਕ ਸਾਹਿਬ ਨੇ ਆਸਾ ਦੀ ਵਾਰ, ਜਿਹੜੀ ਸਾਡੇ ਲਈ ਮੈਂਡੇਟਰੀ ਹੈ ਵੀ ਉਸ ਦਾ ਕੀਰਤਨ ਗੁਰਦੁਆਰਾ ਸਾਹਿਬ 'ਚ ਹੋਣਾ ਹੁੰਦਾ ਹੈ ਸਵੇਰੇ ਨਿਤਨੇਮ ਤੋਂ ਬਾਅਦ, ਤੇ ਗੁਰੂ ਨਾਨਕ ਸਾਹਿਬ ਦਾ ਫਰਮਾਨ ਹੈ ਕਿ ਭਾਈ ਮੱਥੈ ਟਿੱਕਾ, ਤੇੜ ਧੋਤੀ ਕਖਾਈ, ਹੱਥ ਛੁਰੀ ਜਗਤ ਕਸਾਈ।
ਜਗਤ ਕਸਾਈ।
ਇਹ ਆਇਡੈਂਟੀਫਾਈ ਕੀਤਾ ਹੈ ਇਸ ਨੂੰ, ਬ੍ਰਾਹਮਣ ਨੂੰ, ਉਹਨਾਂ ਦੀ ਆਈਡੀਓਲੋਜੀ ਨੂੰ, ਕਿ ਇਹਦੇ ਦੇ ਇਹਦੇ ਮੱਥੇ ਤੇ ਟਿੱਕਾ ਹੈ, ਤੇੜ ਇਹਦੇ ਕਖਾਈ, ਇੱਕ ਖਾਸ ਸਟਾਈਲ ਦੀ ਧੋਤੀ ਬੰਨੀ ਹੋਈ ਹੈ, ਪਰ ਇਹਦੇ ਹੱਥ 'ਚ ਛੁਰੀ ਹੈ, ਇਹ ਜਗਤ ਦਾ ਕਸਾਈ ਹੈ। ਹੁਣ ਅਖਾਣ ਬਗਲ ਮੇਂ ਛੁਰੀ ਇਸ ਲਈ ਕਹਿੰਦਾ ਹੈ ਕਿ ਬਈ ਗੁਰੂ ਸਾਹਿਬ ਨੂੰ ਤਾਂ ਨਜ਼ਰ ਆ ਰਿਹਾ ਕਿ ਬਈ ਇਹ ਬੁੱਚਰ ਜਿਹੜਾ ਇਹ ਬਾਹਰ ਨਿਕਲਿਆ ਹੋਇਆ, ਇਹਨੇ ਇਹ ਜਿਹੜੀ ਆਈਡੀਓਲੋਜੀ ਹੈ ਵਰਣ ਆਸ਼ਰਮ ਤੇ ਬੇਸ, ਜਿਹਨੇ ਇਨਸਾਨ ਨੂੰ ਇਨਸਾਨ ਨਾਲੋਂ ਹੀ ਜੁਦਾ ਕਰ ਦਿੱਤਾ, ਉਹਦੇ ਜਨਮ ਦੇ ਨਾਲ ਹੀ ਊਚ ਨੀਚ ਖੜੀ ਕਰ ਦਿੱਤੀ, ਡਿਵੀਜ਼ਨਸ ਖੜੀਆਂ ਕਰ ਦਿੱਤੀਆਂ, ਲੋਕਾਂ ਦੇ ਮੁੱਢਲੇ ਹੱਕ ਖੋਹ ਲਏ, ਵੀ ਇਹ ਤਾਂ ਸ਼ਰੇਆਮ ਬੁੱਚਰ ਹੈ, ਕਿਉਂਕਿ ਬੁੱਚਰ ਦੇ ਹੱਥ 'ਚ ਨਾਈਫ ਹੁੰਦਾ, ਉਹਨੇ ਕੋਈ ਬਗਲ 'ਚ ਨਹੀਂ ਰੱਖਿਆ ਹੁੰਦਾ।
ਹੂੰ
ਪਰ ਉਹ ਜਿਹੜਾ ਬੁੱਚੜ ਹੈ, ਜੇ ਕਿਸੇ ਹੋਰ ਥਾਂ ਤੇ ਜਾ ਕੇ ਉਹ ਵਿਚਰਦਾ ਤੇ ਉਹ, ਕਿਉਂਕਿ ਬੁੱਚੜ ਅਸੀਂ ਪੰਜਾਬੀ 'ਚ ਕਹਿੰਦੇ ਹਾਂ, ਬੁੱਚਰ ਅੰਗਰੇਜ਼ੀ ਦਾ, ਪੰਜਾਬੀ ਹਿੰਦੀ 'ਚ ਕਸਾਈ, ਚੰਡਾਲ, ਇਹ ਸਾਰੇ ਸੀ ਜਿਹਨੂੰ ਬ੍ਰਾਹਮਣ ਨੇ ਸਭ ਤੋਂ ਥੱਲੜੇ ਅਨਟੱਚੇਬਲ ਬਣਾਇਆ ਹੋਇਆ ਸੀ। ਇੱਕ ਤਾਂ ਸ਼ੂਦਰ ਨੇ, ਸ਼ੂਦਰਾਂ ਦਾ ਵੀ ਹਕੂਕ ਨੇ ਜਿਹੜੇ ਮਨੂ ਸਮ੍ਰਿਤੀ ਨੇ ਦਿੱਤੇ ਹੋਏ ਨੇ, ਲੇਕਿਨ ਜਿਹੜੇ ਚੰਡਾਲ ਜਾਂ ਇਹ ਕਸਾਈ, ਇਹਨਾਂ ਦੇ ਕੋਈ ਹਕੂਕ ਨਹੀਂ ਸੀ, ਅਨਟੱਚੇਬਲ ਕੈਟਾਗਰੀ ਦੇ ਵਿੱਚ ਆਉਂਦੇ ਸੀ।
ਹੂੰ
ਹੁਣ ਜੇ ਅਸੀਂ ਸਿਆਸੀ ਤੌਰ ਤੇ ਦੇਖੀਏ ਤੇ ਬੇਸ਼ੱਕ ਕਾਂਗਰਸ ਸੈਕੂਲਰ ਜਮਾਤ, ਔਰ ਇਹ ਜਿਹੜੀ ਹੱਥ ਛੁਰੀ ਜਗਤ ਕਸਾਈ ਹੈ ਔਰ ਮੂੰਹ ਮੇ ਰਾਮ ਰਾਮ ਬਗਲ ਮੇ ਛੁਰੀ ਹੈ, ਇਹਦਾ ਫਸਟ ਹੈਂਡ ਐਕਸਪੀਰੀਅੰਸ ਤਾਂ ਸਿੱਖਾਂ ਨੇ ਪੰਜਾਬ 'ਚ ਕੀਤਾ ਉੱਨੀ ਸੌ ਸੰਤਾਲੀ ਤੋਂ ਬਾਅਦ।
ਹੂੰ
ਸਾਡੇ ਨਾਲ ਇਕਰਾਰ ਕੀ ਸੀ, ਵਾਅਦੇ ਕੀ ਸੀ, ਵਾਅਦਿਆਂ ਨੇ ਵਫਾ ਤਾਂ ਕੀ ਹੋਣਾ ਸੀ।
ਬਿਲਕੁਲ।
ਇਹਨਾਂ ਨੇ ਸਾਨੂੰ ਕ੍ਰਿਮੀਨਲ ਟਰਾਈਬ ਐਲਾਨ ਕੇ ਜਿਹੜੀ ਹੈ ਉਹ ਉਸ ਦੀ ਸ਼ੁਰੂਆਤ ਕੀਤੀ ਕਿ ਭਾਈ ਇਹਨਾਂ ਦੇ ਗ੍ਰੰਥ ਔਰ ਪੰਥ ਦੋਨਾਂ ਨੂੰ ਹੀ ਜਾਂ ਜਜ਼ਬ ਕਰੋ ਜਾਂ ਫਿਨਿਸ਼ ਕਰੋ। ਜੋ ਕੰਮ ਬੁੱਧ ਧਰਮ ਦੇ ਨਾਲ ਕੀਤਾ ਸੀ ਕਿ ਭਾਈ ਜਿਹੜਾ ਅਸੀਂ ਤੁਹਾਨੂੰ ਰਹਿਣ ਹੀ ਨਹੀਂ ਦੇਣਾ, ਜਿਹਨੂੰ ਅਲਾਮਾ ਇਕਬਾਲ ਨੇ ਕਿਹਾ ਕਿ ਬ੍ਰਾਹਮਣ ਸਰਸ਼ਾਰ ਹੈ ਅਬ ਤੱਕ ਮੈਂ ਪਿੰਦਾਰ ਮੇ, ਸ਼ਮਾਏ ਗੌਤਮ ਜਲ ਰਹੀ ਹੈ ਮਹਿਫਿਲ ਅਗਿਆਰ ਮੇ, ਕਿ ਗੈਰਾਂ ਦੀ ਮਹਿਫਲ 'ਚ ਬਾਹਰ ਬੁੱਧ ਨੂੰ ਕੱਢ ਦਿੱਤਾ।
ਹੂੰ ਹੂੰ
ਇਹੀ ਹਾਲ ਉਹਨਾਂ ਨੇ ਕਸ਼ਮੀਰ 'ਚ, ਜਿਵੇਂ ਸਾਡੇ ਮਾਸਟਰ ਤਾਰਾ ਸਿੰਘ ਜਿਹੜੇ ਇਹਨਾਂ ਦੇ ਜਾਲ ਦੇ ਵਿੱਚ ਫਸੇ, ਇਵੇਂ ਸ਼ੇਖ ਅਬਦੁੱਲਾ ਜੰਮੂ ਕਸ਼ਮੀਰ ਦੀ ਨੈਸ਼ਨਲ ਕਾਨਫਰੰਸ ਦਾ ਲੀਡਰ, ਔਰ ਇਵੈਂਚੁਅਲੀ ਉਹਨੂੰ ਲੱਗਾ ਜੀ ਆਰਟੀਕਲ ਤਿੰਨ ਸੌ ਸੱਤਰ, ਸਾਡਾ ਆਪਣਾ ਝੰਡਾ, ਆਪਣਾ ਰਾਸ਼ਟਰੀ ਗੀਤ, ਆਪਣੀ ਕਨਸਟੀਟਿਊਐਂਟ ਅਸੈਂਬਲੀ, ਅੱਜ ਸਿਰਫ ਦੋ ਤਿੰਨ ਮਹਿਕਮੇ ਜਿਹੜੇ ਨੇ, ਡਿਫੈਂਸ ਹੈ ਜਾਂ ਫੋਰਨ ਪਾਲਿਸੀ ਹੈ ਜਾਂ ਦੂਜਾ, ਉਹ ਸੈਂਟਰ ਕੋਲ ਹੋਣਗੇ ਔਰ ਸਾਡਾ ਪੂਰੇ ਅਖਤਿਆਰ ਹੋਣਗੇ।
ਹੂੰ
ਔਰ ਕਿਵੇਂ ਇਹਨਾਂ ਨੇ ਵਾਅਦਾ ਖਿਲਾਫੀ ਆਲਮੋਸਟ ਪਝੱਤਰ ਛਿਹੱਤਰ ਸਾਲ ਬਾਅਦ ਉਸੇ ਕਨਸਟੀਟਿਊਸ਼ਨ ਦੇ ਜਿਹੜੇ ਮੂਲ ਡਰਾਫਟ ਦੇ ਵਿੱਚ ਸੀ, ਉਹਨੂੰ ਕਿਵੇਂ ਉਹਨਾਂ ਨੇ ਸਿੰਪਲ ਮੈਜੋਰਿਟੀ ਦੇ ਨਾਲ ਅਨਡੂ ਕਰ ਦਿੱਤਾ। ਔਰ ਇਸ ਸਭ ਦੇ ਚੱਲਦਿਆਂ ਅੱਜ ਜਦੋਂ ਕਿ ਜੰਮੂ ਕਸ਼ਮੀਰ ਦੇ ਵਿੱਚ ਇੱਕ ਮਿਲੀਅਨ ਫੌਜ ਰੱਖ ਕੇ, ਜੋ ਇਹਨਾਂ ਨੇ ਪਿਛਲੇ ਪੀਰੀਅਡ 'ਚ ਕਿਵੇਂ ਜਿਹੜਾ ਉਹ ਉਹਨਾਂ ਦੀ ਟੌਪ ਲੀਡਰਸ਼ਿਪ ਨੂੰ ਰੋਲਿਆ, ਕਿਸੇ ਤੇ ਮਨੀ ਲਾਂਡਰਿੰਗ, ਕਿਸੇ ਤੇ ਦੇ ਮੁਲਕ ਦੇ ਖਿਲਾਫ ਜੰਗ, ਔਰ ਸੈਯਦ ਅਲੀ ਸ਼ਾਹ ਗਿਲਾਨੀ ਉਹਦੀ ਮਈਅਤ ਨੂੰ ਵੀ ਰੋਲਿਆ ਗਿਆ।
ਜੀ ਹੂੰ
ਇਹਦੇ ਬਾਵਜੂਦ ਕਸ਼ਮੀਰੀਆਂ ਦੀ ਡਿਫਾਈਂਸ ਹੈ। ਦੂਜਾ ਹਾਲਾਂ ਉਹਨਾਂ ਦੀ ਮਜਬੂਰੀ ਹੈ ਇਲੈਕਸ਼ਨਾਂ 'ਚ ਕੌਣ ਕਈ ਵਾਰੀ you go for the lesser evil.
ਹੂੰ
ਸੋ ਇਸ ਸਭ ਦੇ ਚੱਲਦਿਆਂ ਹੁਣ ਰਾਹੁਲ ਗਾਂਧੀ, ਜਿਹਦੇ ਦਾਦੇ ਨੇ ਇਹ ਸਾਰੀ ਡੀਲ ਕੀਤੀ ਸੀ ਸ਼ੇਖ ਅਬਦੁੱਲੇ ਨਾਲ ਜਾਂ ਦੂਜੇ, ਪਰ ਇਹ ਉਹਦਾ ਪੋਤਾ ਵੋਟਾਂ ਤਾਂ ਮੰਗ ਰਿਹਾ ਹੈ, ਦਿੱਲੀ ਸਰਕਾਰ ਨੂੰ ਵੀ, ਮੋਦੀ ਨੂੰ, ਲੇਕਿਨ ਇੰਨਾ ਕੀ ਇਕਰਾਰ ਹੈ ਕਿ ਜੇ ਅਸੀਂ ਤੁਹਾਡਾ ਸੂਬਾ ਰੀਸਟੋਰ ਕਰ ਦਿਆਂਗੇ, that means nothing.
ਹੂੰ
ਇਸ ਤੋਂ ਅਸੀਂ ਅੰਦਾਜ਼ਾ ਲਾ ਸਕਦੇ ਹਾਂ ਕਿ ਜੋ ਮੋਦੀ ਜਾਂ ਹਿੰਦੂਤਵੀ ਹਕੂਮਤ ਨੇ ਕੀਤਾ, ਉਹ ਤਾਂ ਕੀਤਾ ਹੀ ਕੀਤਾ, ਲੇਕਿਨ ਇਹਨਾਂ ਦਾ ਵਰਤਾਰਾ ਵੀ ਕੀ ਹੈ। ਔਰ ਸਾਡੇ ਇੱਕ ਵੀਰ ਜਿਹੜੇ ਲਗਾਤਾਰਤਾ ਨਾਲ ਸਾਨੂੰ ਲਿਖਦੇ ਨੇ ਕਸ਼ਮੀਰ ਤੋਂ, ਭਾਰਤੀ ਕਬਜ਼ੇ ਵਾਲੇ ਕਸ਼ਮੀਰ ਤੋਂ, ਉਹਨਾਂ ਨੇ ਮਨਾ ਕੀਤਾ ਕਿ ਵੀ ਉਹਨਾਂ ਦਾ ਨਾਂ ਨਹੀਂ ਲੈਣਾ ਹੈ ਕਿਉਂਕਿ ਉਹਨਾਂ ਨੂੰ ਆਲਰੇਡੀ ਵਾਰਨਿੰਗ ਮਿਲੀ ਹੈ।
ਹੂੰ
ਪਰ ਉਹਨਾਂ ਨੇ ਕਿਹਾ ਕਿ ਭਾਈ ਅਸੀਂ ਸ਼ੁਕਰਗੁਜ਼ਾਰ ਹਾਂ, ਸੱਚੋ ਸੱਚ ਸ਼ੋਅ ਨੂੰ ਸਾਡੀ ਵੈਲੀ 'ਚ ਬਹੁਤ ਦੇਖਿਆ ਜਾਂਦਾ ਹੈ, ਪਸੰਦ ਕੀਤਾ ਜਾਂਦਾ ਹੈ, ਲੇਕਿਨ ਅਸੀਂ ਜਿਹੜਾ ਈਵਨ ਆਪਣਾ ਨਾਂ ਵੀ ਨਹੀਂ ਜਾਂ ਤੁਹਾਨੂੰ ਕੋਈ ਬਹੁਤੇ ਲਿਖਦੇ ਵੀ ਨਹੀਂ ਨੇ, ਕਿਉਂਕਿ ਇਸੇ ਲਈ ਕਿਉਂਕਿ ਇੱਥੇ ਸਾਡੇ ਤੇ ਉਹ ਤਲਵਾਰ ਲਟਕਦੀ ਹੈ।
ਨਾਈਸ
ਔਰ ਉਹਨਾਂ ਨੇ ਕਿਹਾ ਕਿ ਵੀ thanks for presenting such a beautiful show which is primarily based on truth, wisdom and knowledge, ਕਿ ਜਿਹੜਾ ਸੱਚ, ਸਿਆਣਪ ਔਰ ਗਿਆਨ ਤੇ ਆਧਾਰਿਤ ਹੈ।
ਜੀ।
Sir, you are an inspiration. ਔਰ ਉਹਨਾਂ ਨੇ ਕਿਹਾ ਵੀ ਇੱਥੇ ਅਸੀਂ ਤੁਹਾਡੇ ਇਸ ਸ਼ੋਅ ਨੂੰ ਪ੍ਰੋਕਸੀ ਨੈਟਵਰਕ ਵੀ ਪੀ ਐਨ ਰਾਹੀਂ ਦੇਖ ਪਾਉਂਦੇ ਹਾਂ।
ਹੂੰ
ਔਰ ਉਹਨਾਂ ਨੇ ਕਿਹਾ ਕਿ ਵੀ ਤੁਸੀਂ ਹਮੇਸ਼ਾ ਹੀ ਜਿਹੜਾ you always highlighted and remembered Kashmir in your shows, for which we all Kashmiris thank you or whole we thank you wholeheartedly. I am saying this also on behalf of other Kashmiri colleagues and friends who also watch this show but can't comment or mail, the reason you know.
ਹੂੰ
ਔਰ ਫਿਰ ਉਹਨਾਂ ਨੇ ਹਬੀਬ ਜ਼ਾਲਬ ਦੀ ਪੋਇਟਰੀ ਦਾ ਇੱਕ ਸ਼ੇਅਰ ਕੋਟ ਕੀਤਾ ਹੈ ਕਿ मैं बेखौफ हूँ तख्ताए दार से, मैं भी मंसूर हूँ कह दो अग़यार से, क्यों डराते हो जिंदा की दीवार से, जुल्म की बात को जेल जेल की रात को मैं नहीं मानता, मैं नहीं जानता। ਇਹ ਹਬੀਬ ਜ਼ਾਲਬ ਜਿਹੜੇ ਬਹੁਤ ਵੱਡੇ ਉਹਨਾਂ ਦੇ ਪਾਕਿਸਤਾਨੀ, ਹਾਲਾਂ ਡਿਸਟ੍ਰਿਕਟ ਹੁਸ਼ਿਆਰਪੁਰ ਤੋਂ ਹੀ ਗਏ ਸੀ ਉੱਠ ਕੇ, ਲਹਿੰਦੇ ਪੰਜਾਬ ਦੇ ਵੱਡੇ ਸ਼ਾਇਰ ਹੋਏ, ਜਿਨ੍ਹਾਂ ਨੇ ਅਯੂਬ ਖਾਨ ਨੇ ਜਦੋਂ ਨਵਾਂ ਕਾਨੂੰਨ ਲਾਗੂ ਕੀਤਾ ਤੇ ਹਬੀਬ ਜ਼ਾਲਬ ਨੇ ਉਹਨੂੰ ਚੈਲੰਜ ਕੀਤਾ ਸੀ ਕਿ ਵੀ ਮੈਂ ਇਸ ਦਸਤੂਰ ਕੋ ਸੁਬਹ ਬੇਨੂਰ ਕੋ ਮੈਂ ਨਹੀਂ ਮਾਨਤਾ, ਮੈਂ ਨਹੀਂ ਜਾਣਤਾ।
ਹੂੰ ਹੂੰ
ਉਸੇ ਨਜ਼ਮ ਦਾ ਹੈ, ਪਰ ਇਹ ਜਿਹੜਾ ਸ਼ੇਅਰ ਹੈ ਸਪੈਸੀਫਿਕ ਉਸ ਦਾ ਹੈ ਕਿ ਦਾਰ ਸੂਲੀ ਨੂੰ ਕਹਿੰਦੇ ਨੇ।
ਹੂੰ
ਔਰ ਇਹੀ ਕਾਰਨ ਹੈ ਜਦੋਂ ਸਰਦਾਰ ਕਪੂਰ ਸਿੰਘ ਆਪਣੇ ਨਾਂ ਨਾਲ ਸਿਰਦਾਰ ਲਿਖਦੇ ਸੀ, ਉਹ ਕਹਿੰਦੇ ਸਰਦਾਰ ਦਾ ਮਤਲਬ ਹੋ ਸਿਰਦਾਰ, ਤੇ ਉਹ ਇਹ ਕਹਿੰਦੇ ਸੀ ਦਾ ਮਤਲਬ ਹੈ ਕਿ ਜਿਹਦਾ ਜਿਹਨੇ ਸਿਰ ਸੂਲੀ ਦੇ ਨਾਲ ਲਾ ਦਿੱਤਾ ਹੈ, ਕਿ ਜਿਹੜਾ ਇਹ ਸਮਝਦਾ ਹੈ ਕਿ ਹੈ ਸਿਰਦਾਰ ਦਾ ਦਾਰ ਉੱਤੋਂ ਦੀ ਰਸਤਾ ਹੈ, ਪਹਿਲਾਂ ਵਿਛੋੜਾ ਤੇ ਪਿੱਛੋਂ ਹਜ਼ੂਰੀ ਹੈ।
ਹੂੰ
ਦਾਣਾ ਫੁੱਟਣ ਲਈ ਭੋਏਂ 'ਚ ਮਿਲਦਾ ਹੈ, ਪਹਿਲਾਂ ਮਜ਼ਦੂਰੀ ਤੇ ਪਿੱਛੋਂ ਹੈ ਚੂਰੀ ਹੈ। ਆਸ਼ਿਕ ਲਈ ਸਿਰ ਕਟਾਣਾ ਜ਼ਰੂਰੀ, ਸ਼ਹੀਦਾਂ ਦਾ ਦਾਰੂ ਹੈ ਪਹਿਲਾਂ ਸਬੂਰੀ। ਸੋ ਸਰਦਾਰ ਸਾਹਿਬ ਕਹਿੰਦੇ ਸੀ ਕਿ ਸਿੱਖ ਦਾ ਮਤਲਬ ਹੈ ਜਿਹਨੇ ਆਪਣਾ ਸਿਰ ਸੂਲੀ ਦੇ ਨਾਲ ਜੋੜ ਦਿੱਤਾ ਹੈ, ਕਿ ਜਿਹੜਾ ਜੋ ਤੋ ਪ੍ਰੇਮ ਖੇਲਨ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ, ਕਿ ਦਾਰ ਦੇ ਉੱਤੇ ਸਿਰ।
ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ।
ਔਰ ਇਹੀ ਹਬੀਬ ਜ਼ਾਲਿਬ ਕਹਿੰਦੇ ਨੇ ਕਿ ਭਾਈ ਇਹ ਕਹਿ ਦਿਓ, I don't fear the hangman's noose, ਕਿ ਮੈਨੂੰ ਉਸ ਦਾਰ ਦਾ ਕੋਈ ਡਰ ਨਹੀਂ ਹੈ। ਮੈਂ ਬਿਲਕੁਲ ਜਿਹੜਾ I am also martyr, tell the world, ਦੁਨੀਆ ਨੂੰ ਦੱਸ ਦਿਓ ਕਿ ਭਾਈ ਮੈਂ ਸ਼ਹੀਦ ਦਾ ਰੁਤਬਾ ਰੱਖਦਾ ਹਾਂ। Why do you threaten me with prison walls, ਕਿ ਮੈਨੂੰ ਜੇਲ੍ਹ ਦੀਆਂ ਦੀਵਾਰਾਂ ਤੋਂ ਤੂੰ ਕਿਉਂ ਡਰਾਉਂਦੇ ਹੋ? This tyrannous affair, this ignorant night, I will not acknowledge, I will not condone, ਮੈਂ ਨਹੀਂ ਮਾਨਤਾ, ਮੈਂ ਨਹੀਂ ਜਾਣਤਾ। ਔਰ ਇਹੀ ਹਬੀਬ ਜ਼ਾਲਬ ਜਿਨ੍ਹਾਂ ਨੇ ਕਦੇ ਵੰਗਾਰਿਆ ਸੀ ਅਯੂਬ ਖਾਨ ਨੂੰ ਵੀ ਔਰ ਫਿਰ ਜਿਹੜਾ ਜ਼ਿਆਉਲ ਹੱਕ ਨੂੰ ਵੀ, ਜਦੋਂ ਜਦੋਂ ਉਹਨਾਂ ਨੇ ਇਹ ਕਿਹਾ ਸੀ, ਜ਼ਿਆਉਲ ਹੱਕ ਆਇਆ ਤਾਂ ਉਹਨਾਂ ਨੇ ਕਿਹਾ ਕਿ तुमसे पहले भी तुमसे पहले भी यहाँ एक जो तख्ते नशीं था, उसको भी अपने खुदा होने का इतना ही यकीन था, ਕਿ ਤੇਰੇ ਤੋਂ ਪਹਿਲਾਂ ਵੀ ਜਿਹੜਾ ਇੱਕ ਤਖਤ ਤੇ ਬੈਠਾ ਸੀ, ਉਹਨੂੰ ਵੀ ਲੱਗਦਾ ਸੀ ਕਿ ਵੀ ਮੈਂ ਰੱਬ ਹਾਂ, ਵੀ ਉਹ ਵੀ ਤੁਰ ਗਿਆ, ਤੂੰ ਵੀ ਤੁਰ ਜਾਣਾ ਹੈ।
ਹੂੰ ਹੂੰ ਰੱਬ ਤੂੰ ਵੀ ਤੁਰ ਜਾਣਾ।
तुमसे पहले भी एक शख्स जो यहाँ तख्ते नशीं था, उसको भी अपने खुदा होने का इतना ही यकीन था।
ਹੂੰ ਤਾਂ ਯਕੀਨ ਥਾ।
ਸੋ ਅਸੀਂ ਆਪਣੇ ਕਸ਼ਮੀਰੀ ਭਰਾਵਾਂ ਦਾ ਸ਼ੁਕਰੀਆ ਅਦਾ ਕਰਦੇ ਹਾਂ।
ਸ਼ੁਕਰੀਆ ਅਦਾ ਕਰਦੇ ਹਾਂ।
ਉਹਨਾਂ ਦੇ ਲਫ਼ਜ਼ ਸਾਡੇ ਲਈ ਵੀ ਮੋਟੀਵੇਸ਼ਨ ਹੁੰਦੇ ਨੇ ਔਰ ਅਸੀਂ ਸਮਝਦੇ ਹਾਂ ਕਿ ਸਾਡੀ ਦੋਨਾਂ ਕੌਮਾਂ ਦੀ, ਖਾਲਿਸਤਾਨ ਔਰ ਕਸ਼ਮੀਰ ਦੀਆਂ ਆਜ਼ਾਦੀ ਤਹਿਰੀਕਾਂ, ਅਸੀਂ ਹਮਸਫਰ ਵੀ ਹਾਂ, ਇੱਕ ਦੂਸਰੇ ਦੇ ਨਾਲ ਜੁੜੇ ਹੋਏ ਵੀ ਹਾਂ। ਸਾਡਾ ਦੁਸ਼ਮਣ ਵੀ ਇੱਕੋ ਹੈ ਔਰ ਦੁਸ਼ਮਣ ਨੇ ਜਿਹੜੇ ਜਿਹੜੇ ਵੀ ਜਿਹੜੇ ਐਕਸਪੈਰੀਮੈਂਟ ਕੀਤੇ ਨੇ ਪੰਜਾਬ, ਕਸ਼ਮੀਰ, ਨਾਰਥ ਈਸਟ, ਉਹ ਉਹਨਾਂ ਨੇ ਉਹੀ ਤੌਰ ਤਰੀਕੇ ਅਪਣਾਏ ਨੇ ਔਰ ਅਸੀਂ ਸਮਝਦੇ ਹਾਂ ਵੀ ਅਲਟੀਮੇਟਲੀ ਜ਼ੁਲਮ ਦੀ ਕਾਲੀ ਬੋਲੀ ਰਾਤ ਦਾ ਅੰਤ ਹੋਏਗਾ।
ਹੂੰ
ਸਵੇਰ ਦੀ ਪ੍ਰਭਾਤ ਜਿਹੜੀ ਹੈ ਉਹ ਰੋਸ਼ਨੀ, ਉਸ ਊਸ਼ਾ ਦੀ ਲਾਲੀ ਜਿਹਨੂੰ ਕਿਹਾ ਜਾਂਦਾ ਹੈ, ਫਜ਼ਰ ਜਿਹੜੀ ਜਿਸ ਦੇ ਨਾਲ ਸ਼ੁਰੂਆਤ ਹੁੰਦੀ ਹੈ, ਅਸੀਂ ਪ੍ਰਭਾਤ, ਸੂਹੀ ਸਵੇਰ, ਆਜ਼ਾਦੀ ਦੀ ਸੂਹੀ ਸਵੇਰ ਜਿਹੜੀ ਹੈ ਉਹ ਜ਼ਰੂਰ ਹੋਏਗੀ। ਬੇਸ਼ੱਕ ਪੰਡਾਂ ਭਾਰੀਆਂ ਨੇ, ਝਲਕ ਸੁੰਦਰ ਤੋਂ ਰੌਸ਼ਨ ਪੰਧ ਹੋਏ, ਕੀ ਗਮ ਜੇ ਸਿਰ ਤੇ ਪੰਡਾਂ ਭਾਰੀਆਂ ਨੇ। ਜੇ ਬੰਗਲਾਦੇਸ਼, ਜਿਨ੍ਹਾਂ ਨੂੰ ਬਿਲਕੁਲ ਇਹਨਾਂ ਨੇ ਸ਼ੇਖ ਹਸੀਨਾ ਰਾਹੀਂ ਜਕੜ ਲਿਆ ਸੀ ਔਰ ਇਹ ਸਮਝਦੇ ਸੀ ਕਿ ਹੁਣ ਸਾਡੀ ਪਰਮਾਨੈਂਟ ਕਾਲੋਨੀ ਬਣ ਗਈ ਹੈ, ਕਿਵੇਂ ਇਹਨਾਂ ਦਾ ਅੰਤ ਹੋਇਆ, ਇਵੇਂ ਹੀ ਜੰਮੂ ਕਸ਼ਮੀਰ ਵੀ ਇਹਨਾਂ ਦੇ ਕਬਜ਼ੇ ਚੋਂ ਆਜ਼ਾਦ ਹੋਏਗਾ ਇੰਡੀਅਨ ਸਟੇਟ ਦੇ, ਖਾਲਿਸਤਾਨ ਵੀ ਹੋਏਗਾ, ਨਾਗਾਲੈਂਡ, ਮਨੀਪੁਰ, ਨਾਰਥ ਈਸਟ, ਸੱਤੋਂ ਸਟੇਟਾਂ ਜਿਹੜੀਆਂ ਨੇ ਇਹਨਾਂ ਦੇ ਚੁੰਗਲ ਚੋਂ ਨਿਕਲਣਗੀਆਂ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਇੱਥੇ ਬ੍ਰੇਕ। ਵਿਊਅਰਸ, ਤੁਸੀਂ ਇਸੇ ਤਰ੍ਹਾਂ ਹੀ ਜੁੜੇ ਰਹਿਣਾ, ਮਿਲਦੇ ਹਾਂ ਛੋਟੇ ਜਿਹੇ ਬ੍ਰੇਕ ਤੋਂ ਬਾਅਦ।